ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਅੱਜ ਵਾਹਿਗੁਰੂ ਜੀ ਆਪਾਂ ਚਾਹ ਪੀ ਕੇ ਪਹਿਲਾਂ ਇਹੀ ਕੰਮ ਕਰਦੇ ਹਾਂ। ਅੱਜ ਕਰਦੇ ਹਾਂ ਆਪਾਂ ਸਾਫ ਸਫਾਈ। ਪਹਿਲਾਂ ਲਾਉਂਦੇ ਹਾਂ ਜਾਲੇ ਆਪਾਂ, ਫਿਰ ਝਾੜੂ ਲਾਹਾਂਗੇ ਤੇ ਫਿਰ ਪੱਖੇ ਵੀ ਸਾਫ਼ ਕਰਨੇ ਨੇ ਇੱਕ ਤਾਂ। ਤੇ ਲੋ ਜੀ, ਹੁਣ ਜਾਲੇ ਬਹੁਤ ਲੱਗੇ ਪਏ ਸੀਗੇ, ਹੁਣ ਹੋਇਆ ਹੀ ਨਹੀਂ ਮੇਰੇ ਤੋਂ, ਇੰਨੇ ਦਿਨ ਹੋ ਗਏ ਮੈਂ ਵੀ ਘੋਲ ਕਰੀ ਜਾਂਦੀ ਸੀਗੀ ਰੋਜ਼ ਹੀ ਰੋਜ਼ ਹੀ, ਕੱਲ੍ਹ ਨੂੰ ਕਰੂੰ, ਕੱਲ੍ਹ ਨੂੰ ਵੀ ਮੀਂਹ ਪੈ ਜੂਗਾ ਉਦੋਂ ਕਰ ਲੂੰਗੀ, ਪਰ ਮੀਂਹ ਤਾਂ ਨਹੀਂ ਕਿੱਥੇ ਪੈਂਦਾ, ਆਪਾਂ ਨੂੰ ਤਾਂ ਇੰਨੀ ਗਰਮੀ 'ਚ ਕਰਨੇ ਪੈਣਾ ਕੰਮ। ਬੁਰੇ ਲੱਗ ਰਹੇ ਸੀਗੇ ਹੁਣ ਜਾਲੇ ਬਹੁਤ ਜ਼ਿਆਦਾ, ਹੁਣ ਮੱਕੜੀ ਨੇ ਜਾਲ ਪਾ ਲਿਆ ਏ ਤੇ ਹੁਣ ਸਾਫ਼ ਕਰੀਏ ਪਹਿਲਾਂ ਇੱਧਰਲੇ ਕਮਰੇ 'ਚ ਵੀ, ਹੁਣ ਜ਼ਿਆਦਾ ਹੀ ਬਹਿੰਦੇ ਆ ਵੈਸੇ, ਇੱਧਰ ਵੀ ਨੇ ਤੇ ਉੱਧਰ ਏਸੀ ਵਾਲੇ ਕਮਰੇ 'ਚ ਵੀ ਨੇ। ਅੱਜ ਆਪਾਂ ਕਰ ਦਿੰਦੇ ਹਾਂ ਸਾਰੇ ਕਮਰਿਆਂ ਦੀ ਸਾਫ਼ ਸਫਾਈ ਪਹਿਲਾਂ ਹੀ ਸਵੇਰੀਓ ਹੀ ਸਾਜਰੇ ਉੱਠ ਕੇ, ਜਾਨੂੰ ਇਹਨਾਂ ਨੇ ਰੋਟੀ ਖਾਣੀ ਆ, ਜਾਨੂੰ ਤਾਂ ਆਪਾਂ ਕੰਮ ਨਿਬੇੜ ਦਾਂਗੇ ਫਟਾਫਟ। ਤੇ ਜਾਲਿਆਂ ਦਾ ਕੰਮ ਨਿਬੇੜ ਦਈਏ ਪਹਿਲਾਂ ਆਪਾਂ ਸਾਜਰੇ ਸਾਜਰੇ। ਤੇ ਲੋ ਜੀ, ਹੁਣ ਤਾਂ ਨੰਨੀ ਪਰੀ ਦੇ ਆਉਣ ਤੋਂ ਪਹਿਲਾਂ ਦਾ ਹੀ ਕਰਿਆ ਵਾ ਮੈਨੇ, ਇੰਨਾ ਟਾਈਮ ਲੰਘਾਤਾ ਏ। ਵੈਸੇ ਤਾਂ ਮੈਂ ਲੰਘਾਉਂਦੀ ਨਹੀਂ ਹੈਗੀ ਇੰਨੀ, ਐਤਕੀ ਮੈਂ ਬਹੁਤ ਘੋਲ ਕਰ ਲਈ, ਬਹੁਤ ਘੋਲ ਕਰ ਲਈ। ਅੱਜ ਤਾਂ ਮੈਂ ਅੱਕ ਕੇ ਕਰੇ ਦਿੱਤਾ ਕੰਮ ਇਹ। ਮੈਂ ਕਿਹਾ ਅੱਜ ਤਾਂ ਇਹੀ ਕੰਮ ਕਰਦੀ ਹਾਂ, ਹੋਰ ਕੰਮ ਫੇਰ ਕਰਾਂਗੇ। ਖੂੰਜਿਆਂ 'ਚ ਨਾ ਜਾਲੇ ਬਹੁਤ ਲੱਗੇ ਪਏ ਸੀਗੇ। ਇੱਕ ਤਾਂ ਮੱਛਰ, ਪਹਿਲਾਂ ਇਹ ਸੀਗਾ ਵੀ ਛੋਟਾ ਛੋਟਾ ਬਰੀਕ ਜਿਹਾ ਮੱਛਰ ਆ ਨਾ, ਤੇ ਵਿੱਚ ਚਲੋ ਫਸ ਜੂਗਾ, ਜਾਲੀਆਂ ਦੇ ਵਿੱਚ ਦੀ ਫੇਰ ਆ ਜਾਂਦਾ ਸੀਗਾ, ਟਾਕੀਆਂ ਦੇ ਵਿੱਚ ਦੀ ਤਾਂ ਇਹ ਕਮਰੇ 'ਚ ਤਾਂ ਉਦੋਂ ਐ ਨਹੀਂ ਕਰੇ ਸੀਗੇ ਮੈਂ। ਹੁਣ ਤਾਂ ਫਿਰ ਮੈਂ ਕਿਹਾ ਕਰੇ ਦੇਣੀ। ਹੁਣ ਤਾਂ ਮੱਛਰ ਵੀ ਘੱਟ ਗਿਆ, ਵੈਸੇ ਵੱਡਾ ਹੁਣ ਆ ਨਹੀਂ ਸਕਦਾ ਉਹ ਜਾਲੀਆਂ ਦੇ ਵਿੱਚ ਦੀ ਅੰਦਰ ਦੀ। ਹੁਣ ਤਾਂ ਬਾਹਲਾ ਬੁਰਾ ਹਾਲ ਏ ਤੀ, ਬਾਹਲਾ ਹੀ ਬੁਰਾ ਹਾਲ। ਲੋ ਜੀ, ਇਹ ਦੇਖੋ ਕਿਵੇਂ ਆਲੇ ਦੁਆਲੇ ਬੱਲਬ ਦੇ ਆਲੇ ਦੁਆਲੇ ਚਿੰਬੜਿਆ ਪਿਆ। ਤੇ ਲੋ ਜੀ, ਉੱਧਰ ਕੰਮ ਨਿਬੇੜਿਆ ਹੀ ਆਪਾਂ ਆ ਗਏ ਹੁਣ ਇੱਧਰ ਏਸੀ ਵਾਲੇ ਕਮਰੇ 'ਚ। ਏਸੀ ਵਾਲੇ ਕਮਰੇ 'ਚ ਬੇਟਾ ਚਲਿਆ ਗਿਆ, ਰੋਟੀ ਪਾਣੀ ਖਾ ਕੇ ਕੰਮ ਨਿਬੇੜਤਾ ਆਪਾਂ ਨੇ ਤੇ ਉਹ ਚਲਿਆ ਗਿਆ ਆਪਣਾ। ਤੇ ਫਿਰ ਹੁਣ ਮੈਂ ਕਿਹਾ ਇਹ ਕਮਰੇ 'ਚ ਵੀ ਕਰਦਾ, ਨਿਬੇੜਦਾ, ਸਾਫ਼ ਕਰਦਾ ਜਾਲੇ ਜੂਲੇ। ਇਹ ਖੂੰਜਿਆਂ 'ਚ ਲੱਗੇ ਪਏ ਸੀਗੇ ਇੱਥੇ ਤੇ ਇੱਥੇ, ਆਹ ਡੱਬਾ ਜਿਹਾ ਜਿੱਥੇ ਇੱਥੇ ਵੀ ਲੱਗਿਆ ਪਿਆ ਸੀਗਾ, ਬਹੁਤ ਜ਼ਿਆਦਾ ਬੁਰਾ ਲੱਗਦਾ ਸੀਗਾ। ਤੇ ਉੱਧਰ ਇਹ ਖੱਬੇ ਹੱਥ ਖੂੰਜੇ 'ਚ ਦੇਖਿਓ, ਉਹ ਉਹਦੇ ਕਿੱਡਾ ਲੱਗਿਆ ਪਿਆ, ਪਤਾ ਲੱਗਦਾ ਪਤਾ ਲੱਗਦਾ ਹੈ ਤਾਂ ਜਦੋਂ ਰਾਤ ਨੂੰ ਕਹਿੰਦੇ ਸੀਗੇ ਉਰੇ ਪੈ ਪੈ ਕੇ ਉੱਪਰ ਨੂੰ ਝਾਕਦੇ ਵਾਹਿਗੁਰੂ ਵਾਹਿਗੁਰੂ। ਆਹ ਤੇ ਇੱਥੇ ਵੀ ਬਹੁਤ ਜਾਲੇ ਫਸ ਜਾਂਦੇ ਨੇ। ਇੱਥੇ ਤਾਰ ਜੀ ਹੈ ਇਹਦੀ ਏਸੀ ਦੀ, ਇਹਦੇ ਵਿੱਚ ਵੀ ਆਲੇ ਦੁਆਲੇ ਫਸੇ ਪਏ ਨੇ ਬਹੁਤ ਜ਼ਿਆਦਾ। ਲੋ ਜੀ, ਹੁਣ ਜੇ ਤਾਂ ਸਾਫ਼ ਕਰਤੀ ਸੀਗਾ ਏਸੀ ਤਾਂ ਆਪਾਂ ਨੇ ਜਾਲੀਆਂ ਪਹਿਲਾਂ ਹੁਣ ਸਾਫ਼ ਕਰ ਦਈਏ, ਅੱਜ ਜਾਲੇ ਜੂੜੇ ਲਾ ਦਈਏ ਕੱਲ੍ਹ ਕੁੱਲ ਨੂੰ। ਇਹ ਖੂੰਜੇ 'ਚ ਬਹੁਤ ਲੱਗੇ ਪਏ ਨੇ, ਬਹੁਤ ਜ਼ਿਆਦਾ। ਆਹ ਖੂੰਜੇ 'ਚ ਤਾਂ ਐਂ ਲਮਕਦੇ ਸੀਗੇ, ਬੁਰੇ ਲੱਗਦੇ ਸੀਗੇ। ਅੱਜ ਕੀ ਤਾਂ ਉਹ ਕੰਮ ਹੋ ਗਿਆ ਜਿਵੇਂ ਡੰਗਰਾਂ ਵਾਲੇ 'ਚ ਲਮਕਦੇ ਹੁੰਦੇ ਨੇ, ਐਤਕੀ ਵਾਲਾ ਕੰਮ ਨਹੀਂ ਕਦੇ ਵੀ ਹੋਇਆ। ਤੇ ਲੋ ਜੀ, ਹੁਣ ਸਾਫ਼ ਕਰ ਦਈਏ ਜਾਲੀਆਂ, ਫਿਰ ਇੱਕ ਦਿਨ ਬਾਅਦ 'ਚ ਕਰ ਦਾਂਗੇ ਆਪਾਂ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਆਪਾਂ ਨੇ ਅਤੇ ਲੋ ਜੀ, ਹੁਣ ਧੁੱਪ ਵੀ ਅੱਜ ਬੜੀ ਹੈ ਅਤੇ ਗਰਮੀ ਵੀ ਬੜੀ ਹੈ, ਬਹੁਤ ਜ਼ਿਆਦਾ ਗਰਮੀ। ਅਤੇ ਉੱਦਣ ਦੀ ਮੈਂ ਗਰਮੀ ਨੂੰ ਦੇਖੀ ਜਾਂਦੀ ਸੀਗੀ, ਮੈਨੂੰ ਐਂ ਸੀਗਾ ਵੀ ਮੀਂਹ ਪੈ ਜੂਗਾ, ਮੀਂਹ ਪੈ ਜੂ, ਪਰ ਮੀਂਹ ਕਿੱਥੇ ਪੈਂਦਾ। ਸਾਉਣ ਲੱਗ ਗਿਆ, ਪੰਦਰਾਂ ਪੰਦਰਾਂ ਸਾਉਣ ਹੋ ਗਿਆ ਅਤੇ ਹਲੇ ਵੀ ਇੰਨੀ ਗਰਮੀ ਹੈ, ਮੀਂਹ ਪੈ ਨਹੀਂ ਰਿਹਾ। ਫਿਰ ਅੱਜ ਤਾਂ ਮੈਨੂੰ ਇਹ ਕੰਮ ਕਰਨਾ ਹੀ ਪੈਣਾ, ਅੱਜ ਤਾਂ ਚੱਬਣਾ ਹੀ ਪੈਣਾ ਦੰਦ ਥੱਲੇ, ਜਾੜ ਥੱਲੇ, ਅੱਜ ਤਾਂ ਸਮਾਰ ਕੇ ਹੀ ਫੇਰ ਸਾਫ਼ ਹੋਊਗਾ। ਅਤੇ ਇਹਦੇ ਕਰਕੇ ਫਿਰ ਮੈਨੂੰ ਐਂ ਸੀਗਾ, ਮੈਂ ਕਿਹਾ ਅੱਜ ਕਰ ਹੀ ਦਿੰਦੀ ਹਾਂ ਸਾਫ਼ ਸਫਾਈ। ਅੱਜ ਤੜਕੇ ਹੀ ਚੱਕ ਲਿਆ ਮੈਂ ਸਾਫ਼ ਕਰਨ ਨੂੰ। ਫਿਰ ਐਂ ਸੀਗਾ ਵੀ ਗਰਮੀ ਆ, ਰੋਜ਼ ਹੀ ਘੋਲ ਕਰ ਲੈਂਦੀ ਹਾਂ, ਰੋਜ਼ ਹੀ ਘੋਲ ਕਰ ਲੈਂਦੀ ਹਾਂ। ਅਤੇ ਚਲੋ ਜੀ, ਹੁਣ ਆਪਾਂ ਕਰ ਦਈਏ ਸਾਫ਼ ਸਫਾਈ ਪਹਿਲਾਂ ਸਾਰੀ। ਵਿੱਚ ਉੱਧਰ ਮਸ਼ੀਨ ਚੱਲ ਰਹੀ ਹੈ ਰਸੋਈ 'ਚ, ਰਸੋਈ 'ਚ ਮਸ਼ੀਨ ਚੱਲਦੀ ਹੈ ਅਤੇ ਕੱਪੜੇ ਸੁੱਕਣੇ ਪਾਊਂ। ਸਵੇਰ ਦਾ ਕਰਕੇ ਰੋਟੀ ਟੁੱਕ ਸਾਜਰੇ ਲੱਗੀ ਸੀਗੀ, ਕੱਪੜੇ ਪਾ ਕੇ ਆਊਂ ਫਿਰ ਠਹਿਰ ਕੇ ਮੈਂ ਇਕੱਠੀ ਪਾ ਦੂੰਗੀ। ਪਹਿਲਾਂ ਬੱਦਲ ਸੀਗੇ, ਮੈਂ ਰੱਖ ਲਏ ਸੀਗੇ, ਮੈਂ ਕਿਹਾ ਦੇਖੀ ਜਾਊ, ਜੇ ਬੱਦਲਵਾਈ ਹੋ ਗਈ ਤਾਂ ਖਬਰਾਂ ਅੰਦਰ ਹੀ ਪਾਉਣੇ ਪੈ ਜਾਣ ਜਾਂ ਮੈਨੂੰ ਫਿਰ ਮੈਨੂੰ ਵਾਰ-ਵਾਰ ਚੱਕਣੇ ਪੈਣੇ ਨੇ, ਫਿਰ ਮੈਂ ਪਾਈ ਨਹੀਂ ਸੀਗੇ। ਅਤੇ ਹੁਣ ਦੇਖੂੰਗੀ ਮੈਂ ਪਾ ਕੇ ਆਊਂ ਬਾਅਦ 'ਚ, ਪਹਿਲਾਂ ਇੱਧਰ ਕੰਮ ਨਿਬੇੜਦਾ ਸਾਫ਼ ਸਫਾਈ ਸਾਰੇ ਨਿਬੇੜ ਕੇ। ਅਤੇ ਲਓ ਜੀ, ਸਾਰੇ ਕੰਮ ਨਿਬੇੜ ਕੇ ਪਹਿਲਾਂ ਤੌਲੀਏ ਚਿੱਟੇ ਅਤੇ ਇੱਕ ਅੱਧੇ ਪਾ ਗਈ ਸੀਗੀ, ਬੇਟੇ ਦੀ ਪੱਗ ਪਾ ਗਈ ਸੀਗੀ ਵਿੱਚ ਦੀ ਭੱਜ ਕੇ। ਅਤੇ ਹੁਣ ਸਾਰੇ ਕੱਪੜੇ ਸੁੱਕਣੇ ਪਾ ਤੇ। ਹੁਣ ਹੋ ਗਿਆ ਦੁਪਹਿਰ, ਟੀਟਕ ਇੱਕ ਵੱਜ ਗਿਆ ਦੁਪਹਿਰ ਦਾ। ਅਤੇ ਹੁਣ ਵਿਹਲੇ ਹੋਏ ਆ, ਫਰੀ ਹੋਏ ਆ, ਸਾਰੇ ਕੱਪੜੇ ਪਾ ਤੇ। ਹੁਣ ਧੁੱਪ ਬਹੁਤ ਹੋ ਗਈ, ਬਹੁਤ ਜ਼ਿਆਦਾ, ਸ਼ਾਮ ਤੱਕ ਸੁੱਕੀ ਜਾਣਗੇ। ਮੈਂ ਨਿਚੋੜ ਕੇ ਨਹੀਂ ਪਾਉਂਦੀ ਇੱਕ ਤਾਂ, ਫਿਰ ਐਵੇਂ ਹੀ ਪਾ ਦਿੰਦੀ ਹਾਂ। ਅਤੇ ਚਲੋ ਜੀ, ਹੁਣ ਸ਼ਾਮ ਤੱਕ ਚਾਰ ਪੰਜ ਵਜੇ, ਛੇ ਵਜੇ ਤੱਕ ਸੁੱਕੀ ਜਾਣਗੇ। ਨਾਲੇ ਤਾਂ ਇਹ ਚਾਦਰਾਂ ਚੱਕ ਲੂੰ, ਇੱਧਰਲੀ ਵਸਾ ਦੂੰ, ਨਾਲੇ ਉੱਧਰਲੀਆਂ। ਹੁਣ ਆਪਾਂ ਵਿਹਲੇ ਹੋਏ ਹਾਂ, ਤਿੰਨ ਵੱਜ ਗਏ ਆਪਾਂ ਨੂੰ। ਹੁਣ ਚਾਹ ਪਾਣੀ ਬਣਾਉਂਦੇ ਹਾਂ ਅਤੇ ਰੋਟੀ ਪਾਣੀ ਖਾਂਦੇ ਹਾਂ ਇੱਕ ਅੱਧੀ, ਅਤੇ ਰੋਟੀ ਪਾਣੀ ਖਾ ਕੇ ਫਿਰ ਬਣਾਉਂਦੇ ਹਾਂ ਸਬਜ਼ੀ ਦੀ ਤਿਆਰੀ ਸ਼ਾਮ ਦੀ, ਕੀ ਬਣਾਉਣੀ ਆ ਦੇਖਦੇ ਹਾਂ। ਇੰਨੇ ਕੱਪੜੇ ਸੁੱਕ ਜਾਣਗੇ, ਟੀ ਸ਼ਰਟਾਂ ਬੇਟੇ ਦੀਆਂ ਨਾਲੇ ਅੱਜ ਸਾਰੀ ਧੋ ਤੇ ਕੰਮ ਨਿਬੇੜ ਤੇ, ਅਤੇ ਚਾਦਰਾਂ ਧੋਤੀਆਂ ਆਪਾਂ ਤਿੰਨੇ, ਇੱਕ ਮੰਜੇ ਦੀ, ਦੋਹੇ ਬੈੱਡਾਂ ਦੀ, ਧੋ ਸਮਾਰ ਕੇ ਸੁੱਕਣੇ ਪਾ ਤੇ। ਅਤੇ ਲੋ ਜੀ, ਹੁਣ ਆਪਾਂ ਦੁਪਹਿਰ ਦੀ ਚਾਹ ਪਾਣੀ ਪੀਤਾ ਤਿੰਨ ਵਜੇ, ਨਾਲੇ ਨਾਲੇ ਆਪਾਂ ਨੇ ਸਬਜ਼ੀ ਕੱਟ ਲਈ ਸੀਗੀ ਉੱਥੇ ਪੈ ਕੇ। ਅਤੇ ਹੁਣ ਬਣਾ ਲੈਣੀ ਆ ਸਬਜ਼ੀ। ਉਹ ਚਲੇ ਗਏ ਆਪਦਾ ਡੰਗਰਾਂ 'ਚ ਸੰਨੀ ਸੁੰਨੀ ਕਰਨ, ਅਤੇ ਮੈਂ ਆ ਗਈ ਸੀਗੀ ਇੱਧਰ ਸਬਜ਼ੀ ਬਣਾਉਣ। ਅਤੇ ਹੁਣ ਸਬਜ਼ੀ ਬਣਾ ਲਾਂ, ਆਲੂ, ਪਿਆਜ਼, ਹਰੀ ਮਿਰਚ ਪਹਿਲਾਂ ਭੁੰਨਦੀ ਹਾਂ ਅਤੇ ਤੋਰੀਆਂ ਪਾਊਂ ਉਹਦੇ ਵਿੱਚ ਬਾਅਦ 'ਚ। ਅਤੇ ਲੋ ਜੀ, ਤੋਰੀਆਂ ਬਾਅਦ 'ਚ ਪਾਊਂਗੀ ਅਤੇ ਤੋਰੀਆਂ ਪਾ ਕੇ ਬਾਅਦ 'ਚ ਰਿੰਨੂੰਗੀ, ਪਹਿਲਾਂ ਆਲੂ ਰਿੰਨ ਲਾਂ। ਆਲੂ ਨਾ ਕਈ ਵਾਰੀ ਵਧੀਆ ਨਹੀਂ ਰਿੱਝਦੇ, ਪਤਾ ਨਹੀਂ ਕਹੇ ਜਿਹੇ ਆਲੂ ਨੇ। ਕਈ ਵਾਰ ਆਲੂ ਹੁੰਦੇ ਨੇ ਅਤੇ ਦੋ ਮਿੰਟ 'ਚ ਵਿੱਚੇ ਰਿੱਝ ਜਾਂਦੇ ਨੇ। ਉੱਦਣ ਮੈਂ ਆਲੂ ਛੋਲਿਆਂ ਦੀ ਬਣਾਈ ਸੀਗੀ, ਆਲੂ ਫਿਰ ਬਾਅਦ 'ਚ ਪਾਏ ਸੀਗੇ, ਮੈਂ ਕਿਹਾ ਵਿੱਚੇ ਜ਼ਿਆਦਾ ਰਿੱਝ ਜਾਣਗੇ। ਅੱਜ ਹੁਣ ਦੇਖੋ ਕੱਦੇ ਧਰੇ ਵੇ ਨੇ, ਆਲੂ ਰਿੱਝ ਨਹੀਂ ਰਹੇ। ਅਤੇ ਮੈਂ ਦੇਖਦੀ ਸੀਗੀ ਵੀ ਕੱਚੇ ਨੇ, ਹਲੇ ਵੀ ਕੱਚੇ ਨੇ। ਦੇਖੋ, ਮੈਂ ਉੱਧਰ ਜਾ ਕੇ ਬਹਿ ਗਈ ਸੀਗੀ, ਮੈਂ ਕਿਹਾ ਉਰੇ ਸੇਕ 'ਚ ਕਾਹਨੂੰ ਬੈਠਣਾ।
ਅਤੇ ਹਲੇ ਵੀ ਕੱਚੇ ਨੇ। ਅਤੇ ਫਿਰ ਇੰਨੇ ਹੋਰ ਰਿੱਝ ਜਾਣਾ। ਇੱਧਰ ਮੈਂ ਦੁੱਧ ਗਰਮ ਧਰਤਾ ਅਤੇ ਆਟਾ ਗੁੰਨਤਾ ਏ, ਦੁੱਧ ਗਰਮ ਕਰਤਾ ਏ ਅਤੇ ਭਾਂਡੇ ਢੀਂਡੇ ਫਿਰ ਮਾਂਜ ਲੈਂਦੀ ਹਾਂ ਮੈਂ, ਬੰਦ ਕਰਕੇ ਗੈਸ ਕਰ ਦੂੰਗੀ ਫਿਰ ਪੱਖਾ ਲਾ ਕੇ। ਅਤੇ ਲਓ ਜੀ, ਹੁਣ ਇਹਦੇ 'ਚ ਪਾ ਲਾਂ ਨੂਣ ਅਤੇ ਹਲਦੀ। ਨੂਣ ਅਤੇ ਹਲਦੀ ਪਾ ਕੇ ਅਤੇ ਇਹਨਾਂ ਨੂੰ ਭੁੰਨਦੀ ਹਾਂ। ਅਤੇ ਲਓ ਜੀ, ਇਹਨਾਂ ਨੂੰ ਭੁੰਨ ਲਾ, ਫਰਾਈ ਕਰ ਲਾ ਮੈਂ ਚੰਗੀ ਤਰ੍ਹਾਂ, ਮਿਕਸ ਕਰ ਲਾਂ। ਮਿਕਸ ਕਰਦਾ ਅਤੇ ਉਸ ਤੋਂ ਬਾਅਦ ਮਿਕਸ ਕਰਦਾ ਨੂਣ ਮਿਰਚ ਇੰਨੇ ਨਾਲ ਇਹ ਰਿੱਝ ਜੂਗੀ, ਆਲੂ ਰਿੱਝ ਜਾਣਗੇ, ਫਿਰ ਪਾਉਂਗੀ ਮੈਂ ਤੋਰੀਆਂ ਬਾਅਦ 'ਚ। ਅਤੇ ਲਓ ਜੀ, ਹੁਣ ਸਬਜ਼ੀ ਬਣਾ ਕੇ ਰੱਖ ਦੂੰ, ਆਟਾ ਗੁੰਨਤਾ, ਭਾਂਡੇ ਟੀਂਡੇ ਮਾਂਜ ਕੇ। ਰੋਟੀ ਹੁਣ ਮੈਂ ਥੋੜ੍ਹੀ ਜਿਹੀ ਲੇਟ ਹੀ ਲਾਉਂਦੀ ਹਾਂ, ਸੱਤ ਸਾਢੇ ਸੱਤ ਲਾਉਂਦੀ ਹਾਂ, ਫਿਰ ਲੇਟ ਖਾਂਦੇ ਨੇ, ਫਿਰ ਨਹੀਂ ਸੁੱਕ ਜੇ ਜਾਂਦੀਆਂ ਨੇ। ਨਾਲ ਦੀ ਨਾਲ ਲਾਹੂੰਗੀ ਅਤੇ ਨਾਲ ਦੀ ਨਾਲ ਖਾ ਲੈਣਗੇ। ਲੇਟ ਹੀ ਲਾਉਂਦੀ, ਅੱਗੇ ਸਾਢੇ ਛੇ ਨੂੰ ਲਾ ਲੈਂਦੀ ਸੀਗੀ ਸਾਝਰੇ, ਸਾਢੇ ਸੱਤ ਨੂੰ ਫਰੀ ਹੋ ਜਾਂਦੇ ਸੀਗੇ। ਹੁਣ ਬੇਟਾ ਵੀ ਲੇਟ ਆਉਂਦਾ ਅਤੇ ਇਹ ਚਲੇ ਜਾਂਦੇ ਨੇ ਮੋਟਰ 'ਤੇ, ਫਿਰ ਉਹਦੇ ਕਰਕੇ ਫਿਰ ਮੈਂ ਲੇਟ ਹੀ ਲਾਉਂਦੀ ਹਾਂ ਰੋਟੀ। ਲਓ ਜੀ, ਸਬਜ਼ੀ ਆਪਣੀ ਤਿਆਰ ਆ, ਹੁਣ ਢੱਕ ਦੇਣੀ ਆ, ਫਿਰ ਤੋਰੀਆਂ ਫੇਰ ਪਾਉਣੀ ਆ ਬਾਅਦ 'ਚ। ਫਿਰ ਗੈਸ ਮੈਂ ਘੱਟ ਕਰ ਜਾਂਦੀ ਹਾਂ, ਫਿਰ ਹੌਲੀ ਹੌਲੀ ਰਿੱਝਦੀ ਆ। ਇੱਕ ਨਾ ਇਹਦੇ ਵਿੱਚ ਥੱਲੇ ਲੱਗਦਾ ਹਲੇ ਵੀ, ਦੇਖੋ ਆਲੂ ਕੱਚੇ ਪਏ ਨੇ, ਮੈਂ ਦੱਬ ਕੇ ਦੇਖਦੀ ਸੀਗੀ ਕੀ ਹਾਲ ਆਲੂਆਂ ਦਾ, ਪਤਾ ਨਹੀਂ ਕਿਹੋ ਜਿਹੇ ਨੇ ਆਲੂ, ਵਧੀਆ ਨਹੀਂ ਹੈਗੇ ਹਲੇ ਵੀ। ਅਤੇ ਲਓ ਜੀ, ਢੱਕਤਾ ਸੀਗਾ। ਇੱਧਰ ਮੈਂ ਡੱਬੇ ਰੱਖ ਦੇਣੀ ਆ, ਇੱਧਰ ਉੱਪਰ ਚਿਣ ਦੇਣੀ ਆ, ਮੈਂ ਢੱਕ ਗਈ ਸੀਗੀ। ਰਿੱਝ ਗਏ ਨੇ ਵਧੀਆ, ਖਾਸੀ ਰੜ ਗਏ। ਹੁਣ ਮੈਂ ਇਹਦੇ 'ਚ ਤੋਰੀਆਂ ਪਾ ਦੇਣੀ ਆ, ਚੀਰ ਕੇ ਕੱਟ ਕੇ ਰੱਖ ਗਈ ਸੀਗੀ ਮੈਂ, ਪਾਣੀ ਨੁੱਚੜ ਗਿਆ। ਅਤੇ ਲਓ ਜੀ, ਹੁਣ ਇਹਦੇ ਵਿੱਚ ਪਾ ਕੇ ਰਲਾ ਦਾਂ ਇਹਨਾਂ ਨੂੰ, ਮਿਕਸ ਕਰਦਾ, ਮਿਕਸ ਕਰਕੇ ਰਲਾ ਦੂੰ। ਫਿਰ ਰੋਟੀ ਜਦੇ ਲਾ ਲੂੰਗੀ ਜਦੋਂ ਆਉਣਗੇ, ਅਤੇ ਜਦ ਨੂੰ ਨਹਾਉਣਗੇ ਜਦ ਨੂੰ ਲਾ ਲੈਣੀ ਆ। ਬੇਟਾ ਤਾਂ ਫਿਰ ਲੇਟ ਹੀ ਆਉਂਦਾ, ਸਾਢੇ ਕੁ ਸੱਤ ਲਾ ਲੂੰਗੀ। ਅਤੇ ਲਓ ਜੀ, ਹੁਣ ਰਲਾ ਦਾਂ, ਮਿਕਸ ਕਰਦਾ ਸਬਜ਼ੀ ਅਤੇ ਫਿਰ ਕੱਢ ਲੂੰਗੀ ਸਬਜ਼ੀ। ਹੁਣ ਜੋਗੀ ਸਰਜੂ, ਬਾਕੀ ਦੀ ਕੱਢ ਲੂੰਗੀ। ਇਹਨੂੰ ਇਹਦੇ ਆਲੇ ਦੁਆਲੇ ਲਾ ਦੂੰ ਅੰਬ ਦਾ ਅਚਾਰ ਲੋਹੜੇ ਦਾ, ਇਹਨੂੰ ਮਾਂਜੂਗੀ ਸਵੇਰੇ ਮੈਂ, ਅਤੇ ਫਿਰ ਬਹੁਤ ਵਧੀਆ ਨਿੱਖਰ ਜਾਂਦਾ। ਅੰਬ ਦਾ ਅਚਾਰ ਲਾ ਕੇ ਖੱਟਾ ਰੱਖ ਦੂੰਗੀ ਰਾਤ ਨੂੰ, ਸਵੇਰੇ ਮਾਂਜਦੀ ਹਾਂ ਮਿੱਟੀ ਨਾਲ, ਸੁਆਹ ਨਾਲ, ਫਿਰ ਬਹੁਤ ਵਧੀਆ ਨਿਕਲ ਆਉਂਦਾ ਨਵਾਂ ਭਾਂਡਾ ਸੋਨੇ ਵਰਗਾ। ਅਤੇ ਲਓ ਜੀ, ਹੁਣ ਸਬਜ਼ੀ ਬਣਾ ਲਈਏ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਢੱਕ ਦੇਣੀ ਆ ਹੁਣ।